ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ।
bikram majithia ਦੀ ਗ੍ਰਿਫਤਾਰੀ ਦੇ ਉੱਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਵਿਰੋਧ ਕਰ ਰਿਹਾ ਹੈ, ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਮੁੱਖ ਮੰਤਰੀ ਮਾਨ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਇੱਕ ਪਰਚੇ ਦੇ ਨਾਲ ਤੁਸੀਂ ਅਕਾਲੀ ਦਲ ਨੂੰ ਡਰਾ ਨਹੀਂ ਸਕਦੇ, ਅਕਾਲੀ ਦਲ ਤਾਂ ਜੇਲ੍ਹਾਂ ਚੋਂ ਹੀ ਬਣਿਆ ਹੈ। ਹੋਰ ਕੀ ਕੁਝ ਬੋਲੇ ਸੁਖਬੀਰ ਬਾਦਲ, ਆਓ ਸੁਣਦੇ ਹਾਂ।
ਇੱਕ ਮਿੰਟ ਤੱਕ। ਝਾੜੂ ਵਾਲੇ ਸੋਚਦੇ ਐ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ 'ਚ ਹੈ। ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ। ਤੇ ਆਪਣੀ ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ ਡੇਢ ਸਾਲ ਬਾਅਦ ਹੋਊ। ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ।
bikram majithia ਦੀ ਗ੍ਰਿਫਤਾਰੀ ਦੇ ਉੱਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਵਿਰੋਧ ਕਰ ਰਿਹਾ ਹੈ, ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਮੁੱਖ ਮੰਤਰੀ ਮਾਨ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਇੱਕ ਪਰਚੇ ਦੇ ਨਾਲ ਤੁਸੀਂ ਅਕਾਲੀ ਦਲ ਨੂੰ ਡਰਾ ਨਹੀਂ ਸਕਦੇ, ਅਕਾਲੀ ਦਲ ਤਾਂ ਜੇਲ੍ਹਾਂ ਚੋਂ ਹੀ ਬਣਿਆ ਹੈ। ਹੋਰ ਕੀ ਕੁਝ ਬੋਲੇ ਸੁਖਬੀਰ ਬਾਦਲ, ਆਓ ਸੁਣਦੇ ਹਾਂ।
ਇੱਕ ਮਿੰਟ ਤੱਕ। ਝਾੜੂ ਵਾਲੇ ਸੋਚਦੇ ਐ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ 'ਚ ਹੈ। ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ। ਤੇ ਆਪਣੀ ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ ਡੇਢ ਸਾਲ ਬਾਅਦ ਹੋਊ। ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ।
bikram majithia ਦੀ ਗ੍ਰਿਫਤਾਰੀ ਦੇ ਉੱਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਵਿਰੋਧ ਕਰ ਰਿਹਾ ਹੈ, ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਮੁੱਖ ਮੰਤਰੀ ਮਾਨ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਇੱਕ ਪਰਚੇ ਦੇ ਨਾਲ ਤੁਸੀਂ ਅਕਾਲੀ ਦਲ ਨੂੰ ਡਰਾ ਨਹੀਂ ਸਕਦੇ, ਅਕਾਲੀ ਦਲ ਤਾਂ ਜੇਲ੍ਹਾਂ ਚੋਂ ਹੀ ਬਣਿਆ ਹੈ। ਹੋਰ ਕੀ ਕੁਝ ਬੋਲੇ ਸੁਖਬੀਰ ਬਾਦਲ, ਆਓ ਸੁਣਦੇ ਹਾਂ।
ਇੱਕ ਮਿੰਟ ਤੱਕ। ਝਾੜੂ ਵਾਲੇ ਸੋਚਦੇ ਐ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ 'ਚ ਹੈ। ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ। ਤੇ ਆਪਣੀ ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ ਡੇਢ ਸਾਲ ਬਾਅਦ ਹੋਊ।